ਪੰਜ ਸੌ ਕਰੋੜ ਤੋਂ ਲੈ ਕੇ ਪੱਪੂ ਤੱਕ ਦਾ ਸਫ਼ਰ, ਲਗਾਤਾਰ ਕਾਂਗਰਸ ਪਾਰਟੀ ਦੇ ਵਿੱਚ ਕਲੇਸ਼ ਚੱਲ ਰਿਹਾ ਆ।
ਕਿ ਨਵਜੋਤ ਕੌਰ ਸਿੱਧੂ ਨੇ ਜਿਹੜਾ ਇਹ ਟਵੀਟ ਵਾਲਾ ਰਾਹ ਅਪਣਾਇਆ ਨਾ, ਉਹ ਸ਼ੁਰੂ ਕਰ ਦਿੱਤਾ। ਉਹਨਾਂ ਨੇ ਇਦਾਂ ਦੇ ਟਵੀਟ ਕੀਤੇ ਕਿ ਉਹਨਾਂ ਨੇ Punjab ਦੀ ਕੀ ਦੇਸ਼ ਦੀ ਸਿਆਸਤ ਦੇ ਵਿੱਚ ਤਰਥੱਲੀ ਮਚਾ ਦਿੱਤੀ।
ਬਿਲਕੁਲ ਬਿਲਕੁਲ।
ਕਿ ਰਾਹੁਲ ਗਾਂਧੀ ਨੇ ਖੁਦ ਹੀ ਆਪਣੇ ਪੱਪੂ ਵਾਲੇ ਨਾਮ ਤੇ ਜਿਹੜੀ ਹੈ ਮੋਹਰ ਲਗਾ ਦਿੱਤੀ ਹੈ। ਮੋਹਰ ਕਿਵੇਂ ਲਗਾ ਦਿੱਤੀ ਹੈ? ਕਿ ਰਾਹੁਲ ਗਾਂਧੀ ਨੂੰ ਜ਼ਮੀਨੀ ਪੱਧਰ ਦੀ ਨੌਲੇਜ ਹੀ ਨਹੀਂ।
ਕਦੇ ਨਾਈ ਦੇ ਕੋਲ ਗਏ ਨੇ, ਕਦੇ ਲੋਹੇ ਵਾਲੇ ਕੋਲ, ਕਦੇ ਡਰਾਈਵਰ ਕੋਲ, ਜਿਹੜੇ ਟਰੱਕ ਡਰਾਈਵਰ ਨੇ ਉਹਨਾਂ ਕੋਲ ਵੀ। ਸਮੇਂ-ਸਮੇਂ ਸਿਰ ਆਪਾਂ ਵੀਡੀਓ ਉਹਨਾਂ ਦੀ ਦੇਖਦੇ ਰਹੇ, ਪਰ ਫਿਰ ਵੀ ਕਿਉਂ ਉਹਨਾਂ ਨੂੰ ਜ਼ਮੀਨੀ ਪੱਧਰ ਦੀ ਨੌਲੇਜ ਜਾਂ ਫਿਰ ਕਹਿ ਲਓ ਗਿਆਨ ਬਹੁਤ ਘੱਟ ਆ?
ਹੂੰ ਕਿਵੇਂ ਹਾਈ ਕਮਾਂਡ ਨੂੰ ਦਿਖਾਇਆ ਜਾਵੇ ਨਹੀਂ ਅਸੀਂ ਲਾਇਕ ਹੈਗੇ ਆ, ਅਸੀਂ ਕੰਮ ਕਰ ਸਕਦੇ ਆ, ਬਾਕੀ ਆਗੂ ਜਿਹੜੇ ਉਹ ਕੁਝ ਨਹੀਂ ਹੈਗੇ। ਕਿ ਰਾਜਾ ਵੜਿੰਗ ਤਾਂ ਕਰਕੇ ਭਗਵੰਤ ਮਾਨ ਦੇ ਮੂਹਰੇ ਨਹੀਂ ਬੋਲਦਾ ਕਿਉਂਕਿ ਭਗਵੰਤ ਮਾਨ ਉਹਦੀ ਕੋਈ ਫਾਈਲ ਨਾ ਕੱਢ ਕੇ ਸਾਹਮਣੇ ਲਿਆਵੇ। ਇਹ ਗੱਲ ਮੈਡਮ ਨਵਜੋਤ ਕੌਰ ਸਿੱਧੂ ਦੇ ਵੱਲੋਂ ਕਹੀ ਗਈ ਹੈ।
ਬਿਲਕੁਲ ਜੀ। ਰਾਹੁਲ ਗਾਂਧੀ ਨੇ ਆਪਣੇ ਪੱਪੂ ਨਾਮ ਤੇ ਮੋਹਰ ਲਗਾ ਦਿੱਤੀ ਆ। ਦੋਸਤੋ, ਇਹ ਸ਼ਬਦ ਮੈਂ ਨਹੀਂ ਵਰਤ ਰਿਹਾ, ਇਹ ਸ਼ਬਦ ਡਾਕਟਰ ਨਵਜੋਤ ਕੌਰ ਸਿੱਧੂ ਜਿਨ੍ਹਾਂ ਨੇ ਆਪਣੀ ਪੋਸਟ ਦੇ ਵਿੱਚ ਵਰਤੇ ਆ। ਇਸੇ ਵਿਸ਼ੇ ਦੇ ਉੱਤੇ ਗੱਲ ਕਰਾਂਗੇ, ਸਾਡੇ ਨਾਲ ਹੋਣਗੇ ਮੇਰੇ ਸਹਿਯੋਗੀ ਤੇਜਸ ਜੀ। ਮੈਮ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਂ ਉਸੇ ਵਿਸ਼ੇ ਤੇ ਗੱਲ ਕਰ ਰਿਹਾ ਸੀਗਾ, ਪੰਜ ਸੌ ਕਰੋੜ ਤੋਂ ਲੈ ਕੇ ਪੱਪੂ ਤੱਕ ਦਾ ਸਫ਼ਰ, ਲਗਾਤਾਰ ਕਾਂਗਰਸ ਪਾਰਟੀ ਦੇ ਵਿੱਚ ਕਲੇਸ਼ ਚੱਲ ਰਿਹਾ ਆ। ਕੀ ਕਹਿਣਾ ਚਾਹੋਗੇ ਇਸ ਵਿਸ਼ੇ ਤੇ?
ਸਭ ਤੋਂ ਪਹਿਲਾਂ ਤਾਂ ਗਗਨ, ਇਹ ਕਲੇਸ਼ ਕੋਈ ਨਵਾਂ ਨਹੀਂ ਹੈ।
ਬਿਲਕੁਲ।
ਤੁਸੀਂ ਜਾਣਦੇ ਹੋ ਕਿ ਪਿਛਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਕਾਂਗਰਸ ਦੇ ਵਿੱਚ ਕੀ ਕੁਝ ਹੋਇਆ ਸੀ ਤੇ ਹੁਣ ਵੀ ਕੀ ਕੁਝ ਹੋ ਰਿਹਾ।
ਹੂੰ ਹੂੰ
ਤੇ ਜੇਕਰ ਗੱਲ ਕੀਤੀ ਜਾਵੇ ਐਤਕੀ ਕਲੇਸ਼ ਦੀ, ਤਾਂ ਇਹ ਸ਼ੁਰੂ ਹੁੰਦਾ ਹੈ ਪੰਜ ਸੌ ਕਰੋੜ ਵਾਲੇ ਬਿਆਨ ਤੋਂ, ਜਿਹੜਾ ਕਿ ਨਵਜੋਤ ਕੌਰ ਸਿੱਧੂ ਦੇ ਵੱਲੋਂ ਬਿਆਨ ਦਿੱਤਾ ਜਾਂਦਾ ਹੈ ਮੀਡੀਆ ਦੇ ਸਾਹਮਣੇ।
ਜੀ ਬਿਲਕੁਲ।
ਜਦੋਂ ਮੁੱਖ ਮੰਤਰੀ ਦੀ ਗੱਲ ਉਹਨਾਂ ਨੂੰ ਪੁੱਛੀ ਜਾਂਦੀ ਹੈ ਤਾਂ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਬਈ ਸਾਡੇ ਕੋਲ ਪੰਜ ਸੌ ਕਰੋੜ ਨਹੀਂ ਹੈਗੇ ਜਿਹੜਾ ਅਸੀਂ ਮੁੱਖ ਮੰਤਰੀ ਦੀ ਰੇਸ ਦੇ ਵਿੱਚ ਦੌੜੀਏ।
ਹੂੰ ਜੀ।
ਇਹ ਬਿਆਨ ਦਿੱਤਾ ਗਿਆ।
ਹੂੰ
ਉਸ ਤੋਂ ਬਾਅਦ ਕਾਂਗਰਸ ਦੇ ਵਿੱਚ ਆਪਸ ਦੇ ਵਿੱਚ ਹੀ ਬਿਆਨਬਾਜ਼ੀ ਸ਼ੁਰੂ ਹੋਈ, ਜਿਸ ਤੋਂ ਬਾਅਦ ਨਵਜੋਤ ਕੌਰ ਸਿੱਧੂ ਨੂੰ ਜਿਹੜਾ ਪਾਰਟੀ ਦੇ ਵਿੱਚੋਂ ਸਸਪੈਂਡ ਵੀ ਕੀਤਾ ਗਿਆ।
ਹੂੰ
ਉਸ ਤੋਂ ਬਾਅਦ ਖੇਲ ਜਿਹੜਾ ਹੈ ਸਾਰਾ ਸ਼ੁਰੂ ਹੋਇਆ। ਉਸ ਤੋਂ ਬਾਅਦ ਕੀ ਹੋਇਆ ਕਿ ਨਵਜੋਤ ਕੌਰ ਸਿੱਧੂ ਨੇ ਜਿਹੜਾ ਇਹ ਟਵੀਟ ਵਾਲਾ ਰਾਹ ਅਪਣਾਇਆ ਨਾ, ਉਹ ਸ਼ੁਰੂ ਕਰ ਦਿੱਤਾ। ਉਹਨਾਂ ਨੇ ਇਦਾਂ ਦੇ ਟਵੀਟ ਕੀਤੇ ਕਿ ਉਹਨਾਂ ਨੇ Punjab ਦੀ ਕੀ ਦੇਸ਼ ਦੀ ਸਿਆਸਤ ਦੇ ਵਿੱਚ ਤਰਥੱਲੀ ਮਚਾ ਦਿੱਤੀ।
ਬਿਲਕੁਲ ਬਿਲਕੁਲ।
ਪਹਿਲਾਂ ਉਹਨਾਂ ਦੇ ਵੱਲੋਂ ਆਪ ਕਿਹਾ ਗਿਆ ਕਿ ਮੈਂ ਇਸ ਪਾਰਟੀ 'ਚ ਰਹਿਣਾ ਹੀ ਨਹੀਂ ਹੈ ਜਿੱਥੇ ਕਿ ਆਗੂਆਂ ਦੀ, ਵਰਕਰਾਂ ਦੀ ਇੱਜ਼ਤ ਨਹੀਂ ਹੈਗੀ, ਜਿਨ੍ਹਾਂ ਦੇ ਕੰਮ ਨੂੰ ਮੰਨਿਆ ਹੀ ਨਹੀਂ ਜਾਂਦਾ, ਮੈਂ ਇਸ ਪਾਰਟੀ 'ਚ ਰਹਿਣਾ ਨਹੀਂ ਹੈ।
ਹੂੰ ਹੂੰ ਹੂੰ
ਉਸ ਤੋਂ ਬਾਅਦ ਪਾਰਟੀ 'ਚੋਂ ਨਵਜੋਤ ਕੌਰ ਸਿੱਧੂ ਨੂੰ ਆਪ ਹੀ ਕੱਢ ਦਿੱਤਾ ਜਾਂਦਾ। ਉਸ ਤੋਂ ਬਾਅਦ ਫਿਰ ਨਵਜੋਤ ਕੌਰ ਸਿੱਧੂ ਦਾ ਜਿਹੜਾ ਇਹ ਬਿਆਨ ਆਉਂਦਾ ਹੈ ਕਿ ਰਾਹੁਲ ਗਾਂਧੀ ਨੇ ਖੁਦ ਹੀ ਆਪਣੇ ਪੱਪੂ ਵਾਲੇ ਨਾਮ ਤੇ ਜਿਹੜੀ ਹੈ ਮੋਹਰ ਲਗਾ ਦਿੱਤੀ ਹੈ। ਮੋਹਰ ਕਿਵੇਂ ਲਗਾ ਦਿੱਤੀ ਹੈ? ਕਿ ਰਾਹੁਲ ਗਾਂਧੀ ਨੂੰ ਜ਼ਮੀਨੀ ਪੱਧਰ ਦੀ ਨੌਲੇਜ ਹੀ ਨਹੀਂ ਹੈ। ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਕਿਹੜੇ ਆਗੂ ਕੰਮ ਕਰਨ ਵਾਲੇ ਨੇ ਜਾਂ ਕੀ ਕਹਿ ਸਕਦੇ ਆ ਮੁੱਦੇ ਨੇ Punjab ਦੇ, ਉਹਨਾਂ ਨੂੰ ਇਹ ਚੀਜ਼ਾਂ ਪਤਾ ਹੀ ਨਹੀਂ ਹੈਗੀਆਂ।
ਬਿਲਕੁਲ। ਹੂੰ
ਬਸ ਜੋ ਉਹਨਾਂ ਦੇ ਚੇਲੇ ਚਪਾਟੇ ਆਪਾਂ ਕਹਿ ਸਕਦੇ ਆ, ਜਿਹੜੇ ਤਿੰਨ ਚਾਰ ਗਿਣਵੇਂ ਚੁਣਵੇਂ ਲੋਕ ਨੇ, ਜੋ ਉਹਨਾਂ ਨੂੰ ਉਹ ਕਹਿ ਦਿੰਦੇ ਨੇ, ਉਹ ਚੀਜ਼ਾਂ ਉਹ ਮੰਨ ਲੈਂਦੇ ਨੇ। ਤੇ ਮੈਂ ਵੀ ਇਹੋ ਜਿਹੀ ਪਾਰਟੀ 'ਚ ਰਹਿਣਾ ਬਿਲਕੁਲ ਵੀ ਪਸੰਦ ਨਹੀਂ ਕਰਾਂਗੀ ਜਿੱਥੇ ਮੈਨੂੰ ਬੋਲਣ ਦੀ ਆਜ਼ਾਦੀ ਨਾ ਹੋਵੇ ਤੇ ਜਿੱਥੇ ਲੋਕਾਂ ਦੇ ਕੰਮਾਂ ਦਾ ਮੁੱਲ ਹੀ ਨਾ ਪਵੇ।
ਬਿਲਕੁਲ। ਹੂੰ ਅ, ਇੱਕ ਨਾ ਪੋਸਟ ਦੇ ਵਿੱਚ ਲਾਈਨ ਸੀਗੀ ਕਿ ਰਾਹੁਲ ਗਾਂਧੀ ਨੂੰ ਜ਼ਮੀਨੀ ਪੱਧਰ ਤੇ ਬਹੁਤ ਘੱਟ ਗਿਆਨ ਆ।
ਹੂੰ
ਠੀਕ ਹੈ, ਹਾਲਾਂਕਿ ਉਹਨਾਂ ਨੇ ਭਾਰਤ ਜੋੜੋ ਯਾਤਰਾ ਵੀ ਕੱਢੀ ਆ, ਆਮ ਲੋਕਾਂ ਦੇ ਵਿੱਚ ਵਿਚਰੇ ਵੀ ਆ, ਵੀਡੀਓਜ਼ ਵੀ ਦੇਖੀ ਆਪਾਂ, ਕਦੇ ਲੱਕੜ ਵਾਲੇ ਨਾਲ ਬੈਠੇ ਆ, ਕਦੇ ਨਾਈ ਦੇ ਕੋਲ ਗਏ ਨੇ, ਕਦੇ ਲੋਹੇ ਵਾਲੇ ਕੋਲ, ਕਦੇ ਡਰਾਈਵਰ ਕੋਲ, ਜਿਹੜੇ ਟਰੱਕ ਡਰਾਈਵਰ ਨੇ ਉਹਨਾਂ ਕੋਲ ਵੀ।
ਹੂੰ ਹੂੰ
ਸਮੇਂ-ਸਮੇਂ ਸਿਰ ਆਪਾਂ ਵੀਡੀਓ ਉਹਨਾਂ ਦੀ ਦੇਖਦੇ ਰਹੇ, ਪਰ ਫਿਰ ਵੀ ਕਿਉਂ ਉਹਨਾਂ ਨੂੰ ਜ਼ਮੀਨੀ ਪੱਧਰ ਦੀ ਨੌਲੇਜ ਜਾਂ ਫਿਰ ਕਹਿ ਲਓ ਗਿਆਨ ਬਹੁਤ ਘੱਟ ਆ?
ਹੂੰ ਦੇਖੋ, ਜੇਕਰ ਜ਼ਮੀਨੀ ਪੱਧਰ ਦੀ ਗੱਲ ਕੀਤੀ ਜਾਵੇ, ਰਾਹੁਲ ਗਾਂਧੀ ਨੇ ਜਿਹੜੀ ਭਾਰਤ ਜੋੜੋ ਯਾਤਰਾ ਚਲਾਈ, ਬਿਲਕੁਲ ਮੈਂ ਮੰਨਦੀ ਹਾਂ, ਪੂਰੇ ਭਾਰਤ ਦੇ ਵਿੱਚੋਂ ਘੁੰਮੇ ਨੇ, ਵੱਡੇ ਵੱਡੇ ਆਗੂਆਂ ਦੇ ਨਾਲ ਜਿਹੜੇ ਵੀ ਸੂਬੇ ਦੇ ਵਿੱਚੋਂ ਗਏ ਨੇ, Punjab ਦੇ ਵਿੱਚ ਵੀ ਆਏ ਨੇ।
ਹੂੰ ਹੂੰ ਹੂੰ
ਇਹਦਾ ਇੰਪੈਕਟ ਪਿਆ ਤਾਂ ਹੈ ਲੋਕ ਸਭਾ ਚੋਣਾਂ ਦੇ ਵਿੱਚ, ਪਰ ਜੇਕਰ Punjab ਦੀ ਗੱਲ ਕੀਤੀ ਜਾਵੇ ਤਾਂ Punjab ਦੇ ਵਿੱਚ ਇੰਨਾ ਇੰਪੈਕਟ ਉਹ ਦੇਖਣ ਨੂੰ ਕਾਂਗਰਸ ਦਾ ਨਹੀਂ ਮਿਲ ਰਿਹਾ, ਕਿਉਂਕਿ ਆਪਾਂ ਇਲੈਕਸ਼ਨ ਦੇ ਵਿੱਚ ਵੀ ਦੇਖ ਲਿਆ, ਬਾਕੀ ਜਿਹੜੀ ਜ਼ਿਮਨੀ ਚੋਣਾਂ ਹੋਈਆਂ ਨੇ ਜਾਂ ਪੰਚਾਇਤ ਦੀਆਂ ਹੋਈਆਂ ਨੇ, ਉਹਦੇ ਵਿੱਚ ਵੀ ਅਸੀਂ ਦੇਖ ਹੀ ਲਿਆ ਕਿ ਕਾਂਗਰਸ ਦਾ ਕੀ ਇੰਪੈਕਟ ਜਿਹੜਾ ਲੋਕਾਂ ਤੇ ਪੈ ਰਿਹਾ।
ਬਿਲਕੁਲ। ਹੂੰ
ਜ਼ਮੀਨੀ ਪੱਧਰ ਦੇਖਿਆ ਜਾਵੇ ਤਾਂ ਸਾਡੇ ਖੁਦ ਦੇ ਆਗੂਆਂ ਨੂੰ, ਕਾਂਗਰਸ ਦੇ ਜਿਹੜੇ Punjab ਦੇ ਆਗੂ ਨੇ, ਉਹਨਾਂ ਨੂੰ ਆਪ ਨੂੰ ਨਹੀਂ ਪਤਾ ਕਿ Punjab ਦੇ ਜਿਹੜੇ ਮੁੱਦੇ ਕੀ ਨੇ।
ਹੂੰ
ਉਹ ਸਿਰਫ ਬਿਜ਼ੀ ਨੇ ਕਾਹਦੇ 'ਚ, ਬਿਆਨਬਾਜ਼ੀਆਂ 'ਚ, ਇੱਕ ਦੂਜੇ ਨੂੰ ਘੇਰਿਆ ਕਿਵੇਂ ਜਾਵੇ।
ਹੂੰ ਹੂੰ ਬਿਲਕੁਲ ਬਿਲਕੁਲ।
ਬਾਹਰ ਦੀ ਤਾਂ ਗੱਲ ਹੀ ਛੱਡੋ, ਦੂਜੀ ਪਾਰਟੀਆਂ ਦੀ ਤਾਂ ਗੱਲ ਹੀ ਛੱਡੋ ਕਿ ਆਪਸ ਦੇ ਵਿੱਚ ਕਿਵੇਂ ਲੜਿਆ ਜਾਵੇ, ਕਿਵੇਂ ਹਾਈ ਕਮਾਂਡ ਨੂੰ ਦਿਖਾਇਆ ਜਾਵੇ ਨਹੀਂ ਅਸੀਂ ਲਾਇਕ ਹੈਗੇ ਆ, ਅਸੀਂ ਕੰਮ ਕਰ ਸਕਦੇ ਹਾਂ, ਬਾਕੀ ਆਗੂ ਜਿਹੜੇ ਉਹ ਕੁਝ ਨਹੀਂ ਹੈਗੇ।
ਹੂੰ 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 ਹੂੰ
ਤਾਂ ਹੀ ਕਰਕੇ ਤਾਂ ਧੜੇਬੰਦੀ ਇਹਨਾਂ ਦੀ ਪਾਰਟੀ 'ਚ ਹੋ ਜਾਂਦੀ ਹੈ।
ਬਿਲਕੁਲ। ਹੂੰ ਹੁਣ ਮੇਰਾ ਇੱਕ ਆਖਰੀ ਸਵਾਲ ਆ, ਅ, ਲੋਕਾਂ ਦਾ ਸਵਾਲ ਆ ਇਹ ਕਿ ਇਹਨਾਂ ਦਾ ਕਾਂਗਰਸ ਪਾਰਟੀ ਦੇ ਵਿੱਚ ਆਪਣਾ ਹੀ ਕਲੇਸ਼ ਨਹੀਂ ਖਤਮ ਹੋ ਰਿਹਾ, ਇਹ ਦੋ ਹਜ਼ਾਰ ਸਤਾਈ ਦੇ ਵਿੱਚ ਸਾਡੇ ਲਈ ਕੀ ਕਰਨਗੇ ਭਾਈ?
ਬਿਲਕੁਲ, ਮੈਂ ਸਹਿਮਤ ਹਾਂ ਤੁਹਾਡੀ ਇਸ ਗੱਲ ਤੋਂ। ਲੋਕਾਂ ਨੇ ਵੀ ਇਹੀ ਦੇਖਣਾ ਹੈ ਕਿ ਬਈ ਯੂਨਿਟੀ ਨਹੀਂ ਹੈ।
ਬਿਲਕੁਲ।
ਆਪਾਂ ਵੀ ਉਹ ਘਰ ਦੇਖਦੇ ਆ ਨਾ ਜਿੱਥੇ ਏਕਤਾ ਹੁੰਦੀ, ਉਹਦੀ ਅਸੀਂ ਮਿਸਾਲਾਂ ਦਿੰਦੇ ਆ।
ਹੂੰ ਬਿਲਕੁਲ ਮੈਮ।
ਜੇ ਗੱਲ ਦੇਖੀ ਜਾਵੇ ਕਾਂਗਰਸ ਦੀ, ਪਿਛਲੀ ਵਾਰ ਵੀ ਤੇ ਹੁਣ ਵੀ ਕਾਂਗਰਸ ਦੇ ਵਿੱਚ ਧੜੇਬੰਦੀ ਦੇਖਣ ਨੂੰ ਹੀ ਮਿਲਦੀ ਹੈ।
ਹੂੰ ਹੂੰ
ਬਾਕੀ ਪਿਛਲੀ ਵਾਰ ਵੀ ਨਵਜੋਤ ਸਿੰਘ ਸਿੱਧੂ ਦਾ ਹੀ ਪੰਗਾ ਪਿਆ ਸੀ ਤੇ ਹੁਣ ਮੈਡਮ ਸਿੱਧੂ ਦਾ ਪੰਗਾ ਪੈ ਗਿਆ।
ਹੂੰ ਜੀ।
ਤੇ ਪਹਿਲਾਂ ਤਾਂ ਇਹ ਲੋਕ ਕਾਮੇਡੀ ਸ਼ੋਅ ਦੇ ਵਿੱਚ ਪੂਰੇ ਜਿਹੜੇ ਪੰਜ ਸਾਲ ਹੁੰਦੇ ਨੇ ਜਾਂ ਚਾਰ ਸਾਲ ਆਪਾਂ ਲਾ ਲੈਂਦੇ ਹਾਂ ਇਲੈਕਸ਼ਨ ਤੋਂ ਪਹਿਲਾਂ, ਪੂਰਾ ਕਾਮੇਡੀ ਸ਼ੋਅ ਦੇ ਵਿੱਚ ਹੱਸਦੇ ਨੇ, ਖੇਡਦੇ ਨੇ, ਲੋਕਾਂ ਦੀ ਕੋਈ ਪਰਵਾਹ ਨਹੀਂ ਹੈਗੀ, ਕੋਈ ਜਿਹੜਾ ਜ਼ਮੀਨੀ ਪੱਧਰ ਤੇ ਦਿਖਦਾ ਨਹੀਂ ਹੈਗਾ।
ਹਾਂ। ਹੂੰ
ਤੇ ਜਿਵੇਂ ਇਲੈਕਸ਼ਨ ਆ ਜਾਂਦੇ ਨੇ, ਇਹਨਾਂ ਦੇ ਵਿੱਚ ਹੁੰਦਾ ਕਿ ਬਸ ਹੁਣ ਅਸੀਂ ਕਿਵੇਂ ਲੋਕਾਂ ਨੂੰ ਦਿਖਾਈਏ ਜਾਂ ਹਾਈ ਕਮਾਂਡ ਨੂੰ ਦਿਖਾਈਏ ਅਸੀਂ ਵੀ ਹੈਗੇ ਆ, ਅਸੀਂ ਕੰਮ ਕੀਤਾ ਹੈ ਤੇ ਅਸੀਂ ਬਹੁਤ ਲਾਇਕ ਆਗੂ ਹੈਗੇ ਆ।
ਬਿਲਕੁਲ। ਹੂੰ
ਪਰ ਜੇ ਜ਼ਮੀਨੀ ਪੱਧਰ ਦੀ ਜਿਹੜੀ ਸੱਚਾਈ ਦੇਖੀ ਜਾਵੇ ਤਾਂ ਉਹ ਜਿਹੜੇ ਲੋਕ ਨੇ ਉਹ ਤਾਂ ਚਾਰ ਸਾਲ ਗੈਪ ਹੀ ਰਹਿੰਦੇ ਨੇ ਤੇ ਫਿਰ ਪੰਜਵੇਂ ਸਾਲ ਜਦੋਂ ਇਲੈਕਸ਼ਨ ਹੋਣ ਵਾਲੇ ਹੁੰਦੇ ਨੇ ਉਦੋਂ ਉਹ ਆ ਜਾਂਦੇ ਨੇ ਤੇ ਦਿਖਾਉਂਦੇ ਨੇ ਕਿ ਨਹੀਂ ਬਈ ਮੈਂ ਸੱਚਾ ਆਗੂ ਆ ਜਾਂ ਮੈਂ ਸੱਚੀ ਆਗੂ ਆ ਤੇ ਮੈਨੂੰ ਜਿਹੜੀ ਉਹ ਅਹਿਮੀਅਤ ਨਹੀਂ ਦਿੱਤੀ ਜਾ ਰਹੀ ਪਾਰਟੀ ਦੇ ਵਿੱਚ, ਤੇ ਤਾਂ ਕਰਕੇ ਮੈਂ ਕਾਂਗਰਸ ਛੱਡ ਰਹੀ ਹਾਂ।
ਹੂੰ ਹੂੰ
ਪਰ ਕਿਤੇ ਨਾ ਕਿਤੇ ਲੋਕ ਵੀ ਸਮਝਦਾਰ ਨੇ ਗਗਨ, ਲੋਕਾਂ ਨੂੰ ਵੀ ਸਾਰਾ ਕੁਝ ਦਿਖਦਾ ਹੈ, ਤਾਂ ਹੀ ਲੋਕ ਵੋਟ ਪਾਉਂਦੇ ਨੇ ਤੇ ਤਾਂ ਹੀ ਨਤੀਜੇ ਵੀ ਸਾਹਮਣੇ ਆਉਂਦੇ ਨੇ।
ਬਿਲਕੁਲ। ਹੂੰ ਹੂੰ
ਜੇਕਰ ਆਪਾਂ ਯੂਨਿਟੀ ਦੀ ਗੱਲ ਕਰੀਏ, ਹੁਣ ਆਪ ਦੀ ਜੇਕਰ ਆਪਾਂ ਗੱਲ ਕਰ ਲਈਏ ਨਾ ਯੂਨਿਟੀ ਦੇ ਵਿੱਚ, ਤੇ ਆਪ ਦਾ ਇੱਦਾਂ ਦਾ ਕਦੇ ਕਲੇਸ਼ ਦੇਖਣ ਨੂੰ ਨਹੀਂ ਮਿਲਦਾ, ਬਹੁਤ ਰੇਅਰ, ਬਹੁਤ ਰੇਅਰ ਅਸੀਂ ਕਹਿ ਸਕਦੇ।
ਹੂੰ ਬਿਲਕੁਲ ਬਿਲਕੁਲ।
ਤੇ ਉਹ ਹਾਈ ਲੈਵਲ ਤੇ ਨਹੀਂ, ਅਸੀਂ ਕਹਿ ਸਕਦੇ ਛੋਟੇ-ਮੋਟੇ ਲੈਵਲ ਤੇ ਬਹੁਤ ਰੇਅਰ ਦੇਖਣ ਨੂੰ ਮਿਲਦੇ ਨੇ, ਉਹਨਾਂ ਦੀ ਯੂਨਿਟੀ ਦਿਖਦੀ ਹੈ।
ਹੂੰ ਹੂੰ। ਬਿਲਕੁਲ।
ਤਾਂ ਹੀ ਤਾਂ Punjab ਦੇ ਵਿੱਚ ਇੰਨੇ ਵੱਡੇ ਬਹੁਮਤ ਦੇ ਨਾਲ ਜਿਹੜੇ ਆਏ ਸੀ ਉਹ। ਤੇ ਪਿਛਲੀ ਵਾਰ ਕਾਂਗਰਸ ਦਾ ਤੁਸੀਂ ਉਹਨਾਂ ਦੀ ਯੂਨਿਟੀ, ਸੋ ਕਾਲਡ ਯੂਨਿਟੀ ਤੁਸੀਂ ਕਾਂਗਰਸ ਦੀ ਦੇਖ ਹੀ ਲਈ ਹੋਵੇਗੀ, ਤੇ ਜਿਸ ਦਾ ਅਸਰ ਪਿਛਲੀਆਂ ਚੋਣਾਂ 'ਚ ਵੀ ਦੇਖਣ ਨੂੰ ਮਿਲਿਆ ਸੀ ਤੇ ਹੁਣ ਵੀ ਉਹ ਦੇਖਣ ਨੂੰ ਜ਼ਰੂਰ ਮਿਲੇਗਾ।
ਹੂੰ। ਮਤਲਬ ਕਹਿੰਦਾ ਕਿ ਯੂਨਿਟੀ ਹੋਣੀ ਚਾਹੀਦੀ ਬੰਦੇ 'ਚ, ਹਰ ਇੱਕ ਚੀਜ਼ ਹੋ ਸਕਦੀ ਆ।
ਬਿਲਕੁਲ, ਜਦੋਂ ਪਰਿਵਾਰ ਦੇ ਵਿੱਚ ਯੂਨਿਟੀ ਨਹੀਂ ਹੈ, ਕਾਂਗਰਸ ਪਾਰਟੀ ਆਪਣਾ ਪਰਿਵਾਰ ਕਹਿੰਦੇ ਆ ਨਾ, ਤੁਸੀਂ ਇੱਕ ਦੂਜੇ ਤੇ ਇਲਜ਼ਾਮ ਲਗਾ ਰਹੇ ਹੋ ਕਾਹਦੇ ਲਈ?
ਹੂੰ ਹੂੰ ਹੂੰ।
ਕਿ ਹਾਈ ਕਮਾਂਡ ਨੂੰ ਤੁਸੀਂ ਦੇਖੋ, ਲੋਕਾਂ ਨੂੰ ਤੁਸੀਂ ਦੇਖੋ, ਤੁਸੀਂ ਕੰਮ ਕਰ ਰਹੇ ਹੋ ਇੱਕ ਦੂਜੇ ਤੇ ਇਲਜ਼ਾਮ ਲਗਾ ਕੇ, ਨਹੀਂ ਨਹੀਂ ਰਾਜਾ ਵੜਿੰਗ ਭ੍ਰਿਸ਼ਟ ਹੈ ਤੇ ਰਾਜਾ ਵੜਿੰਗ ਨੇ ਇਦਾਂ ਕੀਤਾ, ਰਾਜਾ ਵੜਿੰਗ ਸੂਬਾ ਸਰਕਾਰ ਦੇ ਇਸ਼ਾਰਿਆਂ ਤੇ ਨੱਚਦਾ ਹੈ।
ਹੂੰ।
ਇਦਾਂ ਬੋਲਿਆ ਗਿਆ ਨਾ ਕਿ ਰਾਜਾ ਵੜਿੰਗ ਤਾਂ ਕਰਕੇ ਭਗਵੰਤ ਮਾਨ ਦੇ ਮੂਹਰੇ ਨਹੀਂ ਬੋਲਦਾ ਕਿਉਂਕਿ ਭਗਵੰਤ ਮਾਨ ਉਹਦੀ ਕੋਈ ਫਾਈਲ ਨਾ ਕੱਢ ਕੇ ਸਾਹਮਣੇ ਲਿਆਵੇ।
ਬਿਲਕੁਲ ਬਿਲਕੁਲ।
ਇਹ ਗੱਲ ਮੈਡਮ ਨਵਜੋਤ ਕੌਰ ਸਿੱਧੂ ਦੇ ਵੱਲੋਂ ਕਹੀ ਗਈ ਹੈ।
ਬਿਲਕੁਲ ਜੀ।
ਤੇ ਜਦੋਂ ਆਪ ਹੀ ਯੂਨਿਟੀ ਨਹੀਂ ਦਿਖਾ ਰਹੇ, ਤੁਸੀਂ ਆਪ ਹੀ ਇੱਕ ਦੂਜੇ ਦੇ ਕਿੱਦਾਂ, ਸਾਡੇ ਘਰਾਂ 'ਚ ਕਿੱਦਾਂ ਕਹੀਦਾ ਕਿ ਆਪ ਹੀ ਜਿਹੜੇ ਆਪਣਿਆਂ ਦੇ ਪਰਦੇ ਪਾਈਦੇ ਹੁੰਦੇ ਗਲਤੀਆਂ ਤੇ, ਇਹ ਤਾਂ ਬਾਹਰ ਖਿੱਚ ਕੇ ਲਿਆ ਰਹੇ ਬਈ ਦੇਖੋ ਇਹ ਕੀ ਕੀਤਾ ਕਾਂਗਰਸ ਦੇ ਆਗੂਆਂ ਨੇ।
ਬਿਲਕੁਲ। ਹੁਣ ਮਤਲਬ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਦੇਖਣ ਵਾਲੇ ਹੋਣਗੇ ਕਿ ਕਾਂਗਰਸ ਪਾਰਟੀ ਕੀ ਕਰਦੀ ਆ।
ਬਿਲਕੁਲ, ਤੇ ਕਾਂਗਰਸ ਦਾ ਤਾਂ ਦੇਖਣਾ ਹੀ ਹੋਵੇਗਾ ਕਿ ਕਾਂਗਰਸ ਦੀ ਪਾਰਟੀ ਧੜੇਬੰਦੀ ਕਰਦੀ ਹੈ ਜਾਂ ਪਾਰਟੀ ਨੂੰ ਦੋ ਬਣਾ ਲੈਂਦੀ ਹੈ, ਇੱਕੋ ਪਾਰਟੀ 'ਚ ਰਹਿ ਕੇ ਕਿੱਦਾਂ ਨਾ ਕਿੱਦਾਂ ਖਿੱਚੋਤਾਣ ਕਰਕੇ ਜਿਹੜੀ Punjab 'ਚ ਇਲੈਕਸ਼ਨ ਲੜਦੀ ਹੈ।
ਹੂੰ। ਜਾਂ ਫਿਰ ਹੂੰ। ਬਹੁਤ ਬਹੁਤ ਧੰਨਵਾਦ ਮੈਮ।